ਸੱਚਾ ਹੁੰਦਾ ਹੈ, ਉਹਨੂੰ ਆਪਣਾ ਔਕੜਾਂ ਜ਼ਰੂਰ ਆਉਂਦੀਆਂ, ਪਰ ਜਿਹੜਾ ਬੰਦਾ ਵਾਹਿਗੁਰੂ 'ਚ ਰੱਬ 'ਚ ਵਿਸ਼ਵਾਸ ਰੱਖਦਾ ਹੈ, ਉਹਦੀ ਅਖੀਰ ਨੂੰ ਜਿੱਤ ਹੁੰਦੀ ਹੈ। ਬਾਈ, ਜੇ ਆਪਾਂ ਬੱਚਿਆਂ ਨੂੰ ਚੰਗੀ ਸੇਧ ਦੇਵਾਂਗੇ, ਬਾਣੀ ਵੱਲ ਲਾਵਾਂਗੇ, ਇਹੋ ਜਿਹੀਆਂ ਫਿਲਮਾਂ ਦਿਖਾਵਾਂਗੇ, ਤਾਂ ਸਬਰ ਆਪੇ ਆਉਂਦਾ ਨਾ। ਲੋਕ ਕਾਹਲੇ ਹੋ ਗਏ, ਜ਼ਿੰਦਗੀ ਕਾਹਲੀ ਹੋ ਗਈ, ਟਾਈਮ ਆਪਣਾ ਘਟ ਗਿਆ, ਸਾਰੇ ਭੱਜੋ ਭੱਜੋ ਕਰਦੇ ਆ, ਹਨਾ? ਮਤਲਬ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਪਰ ਜੇ ਆਪਾਂ ਬੱਚਿਆਂ ਨੂੰ ਨਾ, ਆਪਣੀ ਪੀੜ੍ਹੀ ਨੂੰ ਮਤਲਬ ਕਿ ਨਾ ਫਿਲਮ ਵੱਲ ਲਾਵਾਂਗੇ, ਬਾਣੀ ਵੱਲ ਲਾਵਾਂਗੇ ਜਾਂ ਆਪਣੀ ਹਿਸਟਰੀ ਵੱਲ ਲਾਵਾਂਗੇ, ਤਾਂ ਸਬਰ ਆਪੇ ਆਉਂਦਾ ਨਾ।
ਨਹੀਂ, ਰੂਪੀ ਨੇ ਇਹ ਜਿਹੜਾ ਰੋਲ ਬਾਖੂਬੀ ਬਹੁਤ ਵਧੀਆ ਬਣਾਇਆ। ਇਹ ਲੱਗਦਾ ਸੀ ਵੀ ਇਹ ਜਿਹੜਾ ਕਨਸੈਪਟ ਹੈ, ਇਹ ਰੂਪੀ ਤੇ ਹੀ ਜੱਚਦਾ ਸੀ।
ਬਿਲਕੁਲ ਬਾਈ, ਜਿਹੜੀ ਅਸਲ ਫਿਲਮ ਦੀ ਕਹਾਣੀ ਹੈ, ਜ਼ਰੂਰੀ ਹੁੰਦਾ ਵੀ ਇਹ ਬੰਦਾ ਬੋਲ ਕੇ ਬੋਲ ਕੇ ਦੱਸ ਸਕਦਾ ਹੈ। ਬੰਦੇ ਦੀ ਬਾਡੀ ਲੈਂਗੁਏਜ, ਉਹਦੇ ਐਕਸ਼ਨ ਆਪ, ਉਹ ਸਾਰਾ ਕੁਝ ਮੰਨ ਕੇ ਬੰਦੇ ਨੂੰ ਪਤਾ ਲੱਗ ਜਾਂਦਾ।
ਜੀ। ਦੀ ਬਾਕੀ ਬਹੁਤ ਹੀ ਚੰਗੇ ਰਾਈਟਰ ਭਿੰਦਰ ਡੱਬਵਾਲੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ BIBI RAJNI ਦੇ ਪ੍ਰੀਮੀਅਰ ਤੇ ਖੜੇ ਹਾਂ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ BIBI RAJNI ਤੇ ਕੀ ਤੁਸੀਂ ਕਹਿਣਾ ਚਾਹੋਗੇ, ਕਿੱਦਾਂ ਤੁਹਾਡੇ ਜਜ਼ਬਾਤ ਨੇ ਇਸ ਵੇਲੇ?
BIBI RAJNI ਇੱਕ ਆਪਦੇ ਆਪ 'ਚ ਮਿਸਾਲ ਹੈ ਜੀ। ਇੱਕ ਬਹੁਤ ਵੱਡਾ ਪਿੰਕੀ ਧਾਲੀਵਾਲ, ਕਰਨ ਧਾਲੀਵਾਲ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਜਿਹੜੀ ਕਿ ਫੇਸਬੁੱਕ, YouTube ਉੱਦਾਂ ਦੇ ਵਿਚਾਰਾਂ 'ਚ, ਖਿਆਲਾਂ 'ਚ ਉਲਝ ਗਈ, ਜਿਹੜੀਆਂ ਪਹਿਲਾਂ ਸਾਡੇ ਫਿਲਮਾਂ ਆਉਂਦੀਆਂ ਸੀ, ਸਾਡੇ ਇਤਿਹਾਸ ਤੋਂ, ਸਾਡੀ ਜ਼ਿੰਦਗੀ ਤੋਂ ਹਟ ਕੇ ਬਣ ਰਹੀਆਂ ਸੀ। ਇਹ ਇੱਕ ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ, ਦਰਬਾਰ ਸਾਹਿਬ ਦੇ ਨਾਲ ਜੁੜੀ ਹੋਈ, ਦੁੱਖ ਭੰਜਨੀ ਬੇਰੀ ਨਾਲ ਜੁੜੀ ਹੋਈ ਇੱਕ BIBI RAJNI ਦੀ ਕਹਾਣੀ ਹੈ, ਜਿਹੜੀ ਕਿ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਵੀ ਦੇਊਗੀ, ਸਾਡੇ ਅੰਦਰ ਕੌਨਫੀਡੈਂਸ, ਵਿਸ਼ਵਾਸ, ਪਰਮਾਤਮਾ ਤੇ ਵਿਸ਼ਵਾਸ ਵਧਾਊ।
ਤੇ ਮਾਹੀਨੰਗਲ ਜੀ ਵੀ ਸਾਡੇ ਨਾਲ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਬਾਈ ਜੀ ਦੇ ਰਿਵਿਊ ਲੈ ਕੇ ਹਟਿਆ ਤੇ ਮੈਂ ਨਾਲ ਨਾਲ ਗੱਲਬਾਤ ਵੀ ਕਰਦਾ ਰਹਾਂਗਾ। ਸਭ ਤੋਂ ਪਹਿਲਾਂ BIBI RAJNI film ਦੇਖ ਕੇ ਆਏ ਹੋ, ਪ੍ਰੀਮੀਅਰ ਦੇਖਿਆ, ਕਿੱਦਾਂ ਦਾ ਲੱਗਿਆ ਤੇ ਕੀ ਜਜ਼ਬਾਤ ਨੇ?
ਬਹੁਤ ਵਧੀਆ ਬਾਈ, ਮਤਲਬ ਆਪਣਾ ਭਾਵੁਕ ਵੀ ਹੋਏ ਆ ਕਿਉਂਕਿ ਇੱਕ ਔਰਤ ਦੀ, ਇੱਕ ਭੈਣ ਦੀ ਇੱਕ ਦੁੱਖ ਭਰੀ ਕਹਾਣੀ ਹੈ।
ਜੀ।
ਪਰ ਗੱਲ ਇਹ ਵੀ ਜਿਹੜਾ ਬੰਦਾ ਆਪਣਾ ਸੱਚਾ ਹੁੰਦਾ ਹੈ, ਉਹਨੂੰ ਆਪਣਾ ਔਕੜਾਂ ਜ਼ਰੂਰ ਆਉਂਦੀਆਂ, ਪਰ ਜਿਹੜਾ ਬੰਦਾ ਵਾਹਿਗੁਰੂ 'ਚ ਰੱਬ 'ਚ ਵਿਸ਼ਵਾਸ ਰੱਖਦਾ ਹੈ, ਉਹਦੀ ਅਖੀਰ ਨੂੰ ਜਿੱਤ ਹੁੰਦੀ ਹੈ ਤੇ ਉਹ ਫਿਲਮ ਇਸ ਦਿਖਾਇਆ ਗਿਆ।
ਸਬਰ ਹੋਣਾ ਇੱਕ ਇਨਸਾਨ ਦੇ ਵਿੱਚ ਬੜਾ ਘਟ ਗਿਆ। ਅੱਜ ਦੀ ਜ਼ਿੰਦਗੀ ਦੇ ਵਿੱਚ ਸਬਰ ਹੋਣਾ ਕਿੰਨਾ ਕੁ ਜ਼ਰੂਰੀ ਹੈ? ਜੇ ਦੇਖਿਆ ਜਾਵੇ ਤਾਂ ਮੂਵੀ ਇੱਕ ਸਬਰ ਨੂੰ ਦਰਸਾਉਂਦੀ।
ਗੱਲ ਇਹ ਹੈ ਬਾਈ, ਜੇ ਆਪਾਂ ਬੱਚਿਆਂ ਨੂੰ ਚੰਗੀ ਸੇਧ ਦੇਵਾਂਗੇ, ਬਾਣੀ ਵੱਲ ਲਾਵਾਂਗੇ, ਇਹੋ ਜਿਹੀਆਂ ਫਿਲਮਾਂ ਦਿਖਾਵਾਂਗੇ, ਤਾਂ ਸਬਰ ਆਪੇ ਆਉਂਦਾ ਨਾ। ਲੋਕ ਕਾਹਲੇ ਹੋ ਗਏ, ਜ਼ਿੰਦਗੀ ਕਾਹਲੀ ਹੋ ਗਈ, ਟਾਈਮ ਆਪਣਾ ਘਟ ਗਿਆ, ਸਾਰੇ ਭੱਜੋ ਭੱਜੋ ਕਰਦੇ ਆ, ਹਨਾ? ਮਤਲਬ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਪਰ ਜੇ ਆਪਾਂ ਬੱਚਿਆਂ ਨੂੰ ਨਾ, ਆਪਣੀ ਪੀੜ੍ਹੀ ਨੂੰ ਮਤਲਬ ਕਿ ਨਾ ਫਿਲਮ ਵੱਲ ਲਾਵਾਂਗੇ, ਬਾਣੀ ਵੱਲ ਲਾਵਾਂਗੇ ਜਾਂ ਆਪਣੀ ਹਿਸਟਰੀ ਵੱਲ ਲਾਵਾਂਗੇ, ਤਾਂ ਸਬਰ ਆਪੇ ਆਉਂਦਾ ਨਾ। ਹਾਂਜੀ।
ਬਈ ਤੁਸੀਂ ਜੇ ਦੇਖਿਆ ਜਾਵੇ ਨਾ, ਰਜਨੀ ਦਾ ਕਿਰਦਾਰ ਹੈ ਜਿਹੜਾ ਬੀਬੀ ਰੂਪੀ ਦੇ ਹਿੱਸੇ ਆਇਆ, ਰੂਪੀ ਨੂੰ ਇੱਕ ਟੈਗ ਮਿਲ ਚੁੱਕਿਆ BIBI RAJNI ਦਾ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਰੂਪੀ ਨੇ ਇਹ ਜਿਹੜਾ ਰੋਲ ਬਾਖੂਬੀ ਬਹੁਤ ਵਧੀਆ ਬਣਾਇਆ। ਇਹ ਲੱਗਦਾ ਸੀ ਵੀ ਇਹ ਜਿਹੜਾ ਕਨਸੈਪਟ ਹੈ, ਇਹ ਰੂਪੀ ਤੇ ਹੀ ਜੱਚਦਾ ਸੀ। ਉਹ ਇਸ ਨੂੰ ਇੰਨਾ ਬਾਖੂਬੀ ਨਾਲ ਨਿਭਾਇਆ ਉਸਨੇ ਆਪਦੇ ਕਰੈਕਟਰ ਨੂੰ ਕਿ ਉਹ ਲੱਗਦੀ ਨਹੀਂ ਹੈ ਵੀ ਅੱਜ ਦੀ ਕੁੜੀ ਹੈ, ਉਹ ਲੱਗਦੀ ਹੈ ਵੀ BIBI RAJNI ਹੀ ਹੈ।
ਬਿਲਕੁਲ, ਇੱਕ ਐਕਟਰ ਲਈ ਨਾ ਜਦੋਂ ਫਿਲਮ 'ਚ ਕਿਰਦਾਰ ਕਰਦਾ ਤਾਂ ਡਾਇਲੌਗ ਹੋਣੇ ਬਹੁਤ ਜ਼ਰੂਰੀ ਨੇ। ਬਾਈ ਪ੍ਰਦੀਪ ਚੀਮੇ ਦੀ ਗੱਲ ਕਰਦਾ ਪਿਆ, ਇੱਕ ਪਿੰਗਲੇ ਦਾ ਰੋਲ ਕੀਤਾ, ਡਾਇਲੌਗ ਬੜੇ ਘੱਟ ਹੁੰਦੇ ਨੇ। ਲੱਗਦਾ ਹੈ ਕਿ ਵੀ ਪਰਫਾਰਮੈਂਸ ਕਿਸੇ ਵੀ ਤਰੀਕੇ ਦੇ ਸਕਦੀ ਹੈ, ਮੈਨੂੰ ਲੱਗਦਾ ਡਾਇਲੌਗਾਂ ਹੋਣਾ ਜ਼ਰੂਰੀ ਨਹੀਂ।
ਬਿਲਕੁਲ ਬਾਈ, ਜਿਹੜੀ ਅਸਲ ਫਿਲਮ ਦੀ ਕਹਾਣੀ ਹੈ, ਜ਼ਰੂਰੀ ਹੁੰਦਾ ਵੀ ਇਹ ਬੰਦਾ ਬੋਲ ਕੇ ਦੱਸ ਸਕਦਾ ਹੈ। ਬੰਦੇ ਦੀ ਬਾਡੀ ਲੈਂਗੁਏਜ, ਉਹਦੇ ਐਕਸ਼ਨ ਆਪ, ਉਹ ਸਾਰਾ ਕੁਝ ਮੰਨ ਕੇ ਬੰਦੇ ਨੂੰ ਪਤਾ ਲੱਗ ਜਾਂਦਾ।
ਜੀ ਬਿਲਕੁਲ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਮੂਵੀ ਦੇ ਲਈ?
ਅਸੀਂ ਤਾਂ ਇਹ ਕਹਾਂਗੇ ਬਾਈ, ਸਭ ਤੋਂ ਵੱਡਾ ਸ਼ੁਕਰਗੁਜ਼ਾਰ ਹਾਂ ਸਾਡੇ ਆਪਣੇ ਭਤੀਜੇ ਕਰਨ ਧਾਲੀਵਾਲ ਦੇ, ਪਿੰਕੀ ਧਾਲੀਵਾਲ ਦੇ, ਜਿਨ੍ਹਾਂ ਨੇ ਬਹੁਤ ਵੱਡਾ ਹੌਸਲਾ ਕਰਕੇ ਐਡਾ ਪੈਸਾ ਲਾ ਕੇ ਇੰਨੀ ਵਧੀਆ ਫਿਲਮ ਬਣਾਈ ਹੈ। ਅੱਗੇ ਵੀ ਬੇਨਤੀ ਇਹੀ ਵੀ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ, ਨਵੀਂ ਪੀੜ੍ਹੀ ਨੂੰ ਮਤਲਬ ਕਿ ਆਪਣਾ ਵਧੀਆ ਸੇਧ ਮਿਲੇ।
ਜੀ, ਤੁਸੀਂ ਕਹਿਣਾ ਚਾਹੋਗੇ ਬਾਈ?
ਮੈਂ ਚਾਹੂੰਗਾ ਵੀ ਸਾਡੇ ਜਿੰਨੇ ਵੀ ਪੇਰੈਂਟਸ ਨੇ ਬੱਚਿਆਂ ਦੇ, ਸਾਡੇ ਹਾਣੀ ਨੇ ਜਾਂ ਸਾਥੋਂ ਛੋਟੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਆਪਦੀ ਸਾਰੀ ਫੈਮਿਲੀ ਨੂੰ ਫਿਲਮ ਦਿਖਾਉਣੀ ਚਾਹੀਦੀ ਹੈ ਕਿ ਸਾਡੇ ਬੱਚਿਆਂ ਦੇ ਵਿੱਚ ਵਿਸ਼ਵਾਸ, ਦ੍ਰਿੜਤਾ ਤੇ ਕਾਇਮ ਹੋਵੇ ਵੀ ਅਸੀਂ ਵੀ ਕੁਝ ਕਰ ਸਕਦੇ ਹਾਂ। ਜੇ BIBI RAJNI ਸਫਲਤਾ ਹਾਸਲ ਕਰ ਸਕਦੀ ਜ਼ਿੰਦਗੀ 'ਚ, ਇੱਕ ਚੈਲੰਜ ਕਬੂਲ ਸਕਦੀ ਹੈ, ਸਾਡੇ ਬੱਚੇ ਸਟਰੋਂਗ ਬਣਨਗੇ। ਇੱਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਤੇ ਪੇਰੈਂਟਸ ਨੂੰ ਇਹ ਫਿਲਮਾਂ ਦਿਖਾਉਣੀਆਂ ਚਾਹੀਦੀਆਂ।
ਸੋ BIBI RAJNI ਦੇ ਪ੍ਰੀਮੀਅਰ ਤੇ ਪਹੁੰਚੇ ਹਰਦੇਵ ਮਾਹੀਨੰਗਲ ਤੇ ਪਿੰਦਰ ਹੋਰਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਸੋ ਹੋਰ ਵੀ ਅਪਡੇਟ ਦੇ ਨਾਲ ਜੁੜਿਓ ਸਾਡੇ ਚੈਨਲ ਤੇ।